ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਪਹੁੰਚ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਾਈ ਅਰਸ਼ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਜਿਹੜੇ ਕੁਝ ਆਪਣੇ ਨਵੇਂ ਵੀਰ ਆ, ਸੋ ਉਹਨਾਂ ਦੇ ਧਿਆਨ ਦੇ ਵਿੱਚ ਜ਼ਰੂਰ ਆਪਾਂ ਦੋਸਤੋ ਲਿਆ ਦਿੰਦੇ ਆ। ਵਿਕਰੀ ਵਾਲੇ ਪਸ਼ੂ ਜਿਹੜੇ ਆ ਇਸ ਘਰੇ ਆਉਂਦੇ ਆ, ਠੀਕ ਆ ਜੀ, ਤੇ ਲਗਾਤਾਰ ਆਉਂਦੇ ਆ, ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਠੀਕ ਆ। ਸੋ ਅੱਜ ਇਸ ਬਿਲਕੁਲ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਤੁਹਾਨੂੰ ਬਿਲਕੁਲ ਵਹਿੜਾਂ ਦਿਖਾ ਦਾਂਗੇ, ਇੱਕ ਝੋਟੀ ਹੈ ਜੀ, ਠੀਕ ਆ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਝੋਟੀ ਬਿਲਕੁਲ ਤਾਜ਼ੀ ਆ। ਗੱਲਬਾਤ ਆਪਾਂ ਬਾਈ ਅਰਸ਼ ਦੇ ਨਾਲ ਕਰ ਲੈਂਦੇ ਆ ਦੋਸਤੋ। ਅੱਜ 22 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਸਕਦੇ ਜੇ ਕੋਈ, ਸ਼ਾਮ ਦੇ ਦੋਸਤੋ 3:30 ਵਜੇ ਦਾ ਸਮਾਂ ਹੈ। ਸੋ ਬਿਲਕੁਲ ਜਿਹੜੇ ਦੋਸਤੋ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਦੁੱਧ ਤੇ ਆ, ਤਸੱਲੀ ਤੋਂ ਦੋ ਡੰਗ ਕੋਈ ਵੀਰ 4 ਟਾਈਮ 3 ਟਾਈਮ ਆਪਦੇ ਦੁੱਧ ਤੇ ਚੁਵਾਈ ਕਰਕੇ ਦੋਸਤੋ ਪਸ਼ੂ ਦੀ ਤਸੱਲੀ ਕਰ ਸਕਦਾ। ਗੱਭਣ ਪਸ਼ੂ ਜਿਹੜਾ ਦੋਸਤੋ ਆਪਾਂ ਹਰ ਵਾਰ ਕਹਿੰਦੇ ਆ ਵੀ ਆਪਦਾ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਬਾਈ ਅਰਸ਼ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਜਿਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਚਾਲ ਨੇ?
ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਕਿਰਪਾ ਮਹਾਰਾਜ ਦੀ ਜੀ।
ਠੀਕ ਆ, ਚਲੋ ਸ਼ੁਕਰ ਚਾਹੀਦਾ।
ਹਾਂਜੀ ਹਾਂਜੀ
ਅੱਛਾ ਅਰਸ਼ ਸਿਆਂ, ਅੱਜ ਪਸ਼ੂ ਫਿਰ ਤਿੰਨ ਵਿਕਾਊ ਆ।
ਹਾਂਜੀ, ਅੱਜ ਆਪਣੇ ਤੋਂ ਦੋ ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਝੋਟੀ ਪਹਿਲਣ ਸੂਈ ਹੈ ਜੀ।
ਲਓ ਜੀ, ਠੀਕ ਆ।
ਹਾਂਜੀ,
ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰ ਦੇਣੀ ਫਿਰ ਅੱਜ?
ਇੱਥੋਂ ਹੀ ਕਰ ਦਿੰਨੇ ਆ ਜੀ, ਨੀਲੀ ਰਾਵੀ ਤੋਂ ਜੀ।
ਝੋਟੀ ਤੋਂ ਹੈ। ਆਹਾ, ਲਓ ਜੀ, ਝੋਟੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਠੀਕ ਹੈ ਜੀ। ਹਾਈਟ ਮੀਡੀਅਮ ਆ, ਕੋਈ ਵੀਰ ਦੂਰੋਂ ਨੇੜਿਓਂ ਆਵੇ, ਠੀਕ ਹੈ ਜੀ। ਸੋ ਮੀਡੀਅਮ ਜੀ ਹਾਈਟ ਆ, ਦਰਮਿਆਨੀ ਹਾਈਟ ਆ। ਸੋ ਆਰਡਰ ਕੁਆਲਿਟੀ ਤੁਹਾਨੂੰ ਦਿਖਾ ਦਾਂਗੇ, ਫੇਸ ਕੁਆਲਿਟੀ ਤੁਹਾਨੂੰ ਦਿਖਾ ਦਾਂਗੇ। ਆਹ ਦੇਖੋ ਜੀ, ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ।
ਮਗਰ ਵੀ ਕੱਟੀ ਜਾਵੇ ਪਿਓਰ ਨੀਲੀ ਰਾਵੀ।
ਤੇ ਮਗਰ ਵੀ ਵੀਰਾਂ ਦਾ ਕੱਟੀ, ਆਪ ਵੀ ਆਂਦਾ ਕੱਟੀ ਹੈ ਤੇ ਮਗਰ ਵੀ ਕੱਟੀ। ਤੇ ਅਰਸ਼, ਦਿਨ ਕਿੰਨੇ ਕੁ ਹੋ ਗਏ ਝੋਟੀ ਨੂੰ ਸੂਈ ਨੂੰ?
ਇਹਨੂੰ ਅੱਜ 10-11 ਦਿਨ ਹੋ ਗਏ ਸੰਧੂ ਸਾਹਿਬ।
10-11 ਦਿਨ ਹੋ ਗਏ, ਠੀਕ ਆ।
ਹਾਂਜੀ, ਮਗਰ ਕੱਟੀ ਹੈ ਜੀ।
ਮਗਰ ਕੱਟੀ ਆ ਗਈ ਆ। ਅੱਛਾ ਜੀ, 10-11 ਦਿਨਾਂ ਦੀ ਸੂਈ ਹੈ ਤੇ ਹੁਣ ਦੁੱਧ ਕੀ ਹਾਜ਼ਰ ਹੈ ਜੀ ਥੱਲੇ?
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ 11 ਲੀਟਰ ਸੰਧੂ ਸਾਹਿਬ ਆਪਾਂ ਆਪਦੇ ਘਰੋਂ ਬਣਾ ਕੇ ਦਵਾਂਗੇ ਜੀ।
ਅੱਛਾ ਜੀ,
ਅਗਲੇ ਦੇ ਗਾਂ ਅਗਲੇ ਦੇ ਪਾਏ ਦਾ ਜੀ।
ਹਾਂ।
ਆਪਦੇ ਘਰੋਂ 11 ਕਿਲੋ ਐ ਬਣਾ ਕੇ ਦਵਾਂਗੇ। ਆ ਮਗਰ ਕੱਟੀ ਹੈ ਜੀ।
ਲਓ ਜੀ, ਮਗਰ ਕੱਟੀ ਵੀ ਪੂਰਾ ਬ੍ਰਾਂਡ ਹੀ ਆ ਵੇਖੋ, ਠੀਕ ਹੈ। ਮਗਰ ਕੱਟੀ ਕਾਫੀ ਖੂਬਸੂਰਤ ਆ, ਠੀਕ ਹੈ। ਨੀਲੀ ਦੇ ਮਗਰ ਕੱਟੀ ਆ ਦੋਸਤੋ, ਤੇ ਆਪ ਝੋਟੀ ਵੀ ਤੁਸੀਂ ਵੇਖ ਸਕਦੇ। ਓਵਰ ਵਾਈਟਨੈਸ ਥੋੜੀ ਸਫੇਦੀ ਵੱਧ ਆ, ਬਾਕੀ ਨੀਲੀ ਰਾਵੀ ਦੇ ਵਿੱਚ ਜਿਵੇਂ ਵੀਰ ਬਹੁਤੇ ਮੰਨ ਲੈਂਦੇ ਆਪਾਂ, ਠੀਕ ਹੈ। ਤੇ 11 ਦਿਨ, 10-11 ਦਿਨ ਹੀ ਹੋਏ ਆ ਸਮਾਂ ਸੂਈ ਨੂੰ, ਤੇ 11 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ ਥੱਲੇ। ਥਣ ਦੇ ਵਾ ਵੇਖ ਲਓ ਜੀ, ਠੀਕ ਆ। ਨੋਕ ਵਾਲਾ ਥਣ ਆ, ਬਿਲਕੁਲ ਸਫੇਦ ਥਣ ਨੇ, ਵਾਈਟ ਥਣ ਆ, ਠੀਕ ਹੈ ਜੀ। ਆਹ ਦੇਖੋ। ਅੱਛਾ ਅਰਸ਼, 11 ਲੀਟਰ ਬਿਲਕੁਲ ਹਾਜ਼ਰ ਜਿਹੜਾ ਹਨਾ,
ਹਾਂਜੀ ਹਾਂਜੀ, ਆਪਾਂ ਆਪਦੇ ਘਰੋਂ 11 ਲੀਟਰ ਐ ਦੋ ਟਾਈਮ ਬਣਾ ਕੇ ਘੱਲਾਂਗੇ ਜੀ, ਗਾਂ ਅਗਲੇ ਦੇ ਪਾਏ ਦਾ ਜੀ।
ਐ ਤਸੱਲੀ ਨਾਲ ਬਿਲਕੁਲ।
ਹਾਂਜੀ, ਬਿਲਕੁਲ ਐ ਥਣ ਕੋਈ ਭੂਰ ਛੱਟਾ ਹੋਵੇ ਆਪਣੀ ਗਰੰਟੀ ਹੈ ਜੀ।
ਤੇ ਚਵਾਈ ਚੰਗੀ ਹੈ ਬਿਲਕੁਲ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਅਰਸ਼ ਵੀਰੇ, ਖੋਲ ਕੇ ਦਿਖਾਓ ਝੋਟੀ। ਇਹ ਸੂਆ ਦੂਜਾ ਦੱਸਾਂ ਜੀ, ਪਹਿਲਣ ਪਹਿਲਣ ਝੋਟੀ ਹੈ, ਠੀਕ ਹੈ।
ਪਹਿਲਣ ਪਹਿਲਣ ਸੰਧੂ ਸਾਹਿਬ। ਹਾਂਜੀ,
ਲਓ ਜੀ, ਪਹਿਲਣ ਝੋਟੀ ਦੋਸਤੋ, ਬਿਲਕੁਲ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਠੀਕ ਆ। 10-11 ਦਿਨ ਦਾ ਸਮਾਂ ਤੇ ਬਿਲਕੁਲ 10 11 11 ਲੀਟਰ ਬਿਲਕੁਲ ਦੁੱਧ ਜਿਹੜਾ ਹਾਜ਼ਰ ਆ। ਸੋ ਜਿਹੜੀ ਤੁਹਾਨੂੰ ਜਿਹੜੀ ਦੋਸਤੋ ਬਿਲਕੁਲ ਘਰ ਦੀ ਘਰੇਲੂ ਆਪਣੀ ਚੁਆਈ ਜਿਹੜਾ ਵੀਰਾਂ ਦਾ ਵੀ ਅਸੀਂ ਕਰਕੇ ਬਿਲਕੁਲ ਤਸੱਲੀ ਕਰਾ ਕੇ ਕਿਸੇ ਵੀਰ ਦੀ ਫੇਰ ਤੋਰਾਂਗੇ। ਦੋ ਡੰਗ ਚੁਆਈ ਕਰ ਲਓ, ਤਿੰਨ ਟਾਈਮ ਕਰ ਲਓ, ਠੀਕ ਆ। ਤੇ ਬਾਕੀ ਅੱਗੇ ਦੁੱਧ ਜਿਹੜਾ ਦੋਸਤੋ ਸੇਵਾ ਦਾ, ਠੀਕ ਆ ਜੀ। ਅੱਗੇ ਕੋਈ ਵੀਰ ਚੰਗੀ ਖਾਸ ਸਪੈਸ਼ਲ ਸੇਵਾ ਕਰ ਲੂਗਾ। ਵੈਸੇ ਝੋਟੀ ਜਿੱਡੀ ਦੋਸਤੋ ਹਾਈਟ ਆ, ਤਕਰੀਬਨ 11 ਲੀਟਰ ਹੀ ਕਾਫੀ ਮਾਇਨੇ ਰੱਖਦਾ, ਠੀਕ ਹੈ ਜੀ। ਵੈਸੇ ਨਾਰਮਲੀ ਵੱਡੀਆਂ ਵੱਡੀਆਂ ਮੱਝਾਂ ਆਪਾਂ ਵੇਖਦੇ ਹਾਂ ਵੀ ਪਸ਼ੂ ਜਿਹੜੇ ਦੋਸਤੋ 10-10 ਲੀਟਰ ਨਾਰਮਲ ਦੁੱਧ ਆ, ਪਰ 11 ਲੀਟਰ ਇਸ ਝੋਟੀ ਕੋਲ ਦੁੱਧ ਹਾਜ਼ਰ, ਠੀਕ ਹੈ ਜੀ। ਲੰਮੀ ਪੂਛ ਆ, ਬਿਲਕੁਲ ਆਪਾਂ ਕਹਿ ਦਿੰਦੇ ਵੀ ਧਰਤੀ ਨਾਲ ਟੱਚ ਕਰਦੀ ਆ। ਆਹ ਦੇਖੋ ਥਣ ਦੀ ਕੁਆਲਿਟੀ ਚੰਗੀ ਸਪੈਸ਼ਲ ਥੋੜ੍ਹਾ ਜਿਹਾ। ਆਹ ਵੇਖੋ ਥਣ ਬਿਲਕੁਲ ਮੋਟਾਈ ਦੇ ਵਿੱਚ, ਠੀਕ ਹੈ, ਲੰਬਾਈ ਦੇ ਵਿੱਚ ਸਾਈਜ਼ ਥਣ ਦਾ ਹਰ ਪੱਖ ਤੋਂ ਹਰ ਐਂਗਲ ਤੋਂ ਤੁਸੀਂ ਇਹ ਵੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਸੀਲ ਸਾਊ ਪੂਰੀ ਆ, ਕੋਈ ਡਰਾਕਲ ਜਿਹਾ ਪਸ਼ੂ ਨਹੀਂ ਹੈਗਾ ਕਿ ਪਸ਼ੂ ਨੀਲੀ ਰਾਵੀ ਦੇ ਵਿੱਚ ਵੀ ਦੋਸਤੋ ਜਿਵੇਂ ਆਪਾਂ ਨਾਰਮਲੀ ਦੇਖਦੇ ਹਾਂ, ਠੀਕ ਆ। ਸੋ ਬਾਕੀ ਅੱਗੇ ਕਿਸੇ ਵੀਰ ਦੀ ਆਪੋ ਆਪਣੀ ਸੋਚ ਆ, ਪਸ਼ੂ ਖਰੀਦਣ ਟਾਈਮ 2 ਟਾਈਮ 3 ਟਾਈਮ ਆਪਦੀ ਤਸੱਲੀ ਪਹਿਲਾਂ, ਠੀਕ ਆ। ਕੀ ਇਹਦਾ ਮੁੱਲ ਹੈ ਅਰਸ਼?
ਮੋਲੇ ਦਾ ਸੰਧੂ ਸਾਹਿਬ ਆਪਾਂ ਕਰਦੇ ਆ 78,000 ਰੁਪਈਆ।
ਅੱਛਾ ਜੀ,
ਹਾਂ ਨਾ ਹੀ 75,000 ਦੀ ਝੋਟੀ ਦੇਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੇ ਕੋਈ ਵੀਰ ਭਰਾ ਹੋਵੇ ਆਪਦੀ ਐ ਦੋ ਟਾਈਮ ਤਸੱਲੀ ਕਰਕੇ ਚੋਗੇ ਖੜੇ, ਰਹਿਣ ਸਹਿਣ ਦਾ ਵੀ ਜੁਗਾੜ ਦੇਵਾਂਗੇ ਜੀ।
ਹਾਂ ਨਾ ਜਿਹੜੀ 75,000 ਉਹਦੇ ਚੋਂ ਛੋਟ ਛੱਪਾ ਹੈ ਬਿਲਕੁਲ। ਹਾਂ, ਸੋ ਰਹਿਣ ਸਹਿਣ ਦਾ ਜਿਹੜਾ ਦੋਸਤੋ ਪੂਰਾ ਪ੍ਰਬੰਧ ਆ, ਠੀਕ ਆ।
ਹਾਂਜੀ
ਕੋਈ ਵੀਰ ਖਰੀਦਦਾਰ ਖਾਸ ਤੌਰ 'ਤੇ ਕੋਈ ਸਪੈਸ਼ਲ ਆਉਂਦਾ ਦੂਰ ਨੇੜਿਓਂ, ਠੀਕ ਆ ਜੀ, ਤੇ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ। ਦੋ ਟਾਈਮ ਚਵਾਈ ਕਰਕੇ ਆਪਦੀ ਤਸੱਲੀ ਕਰਕੇ ਫਿਰ ਪਸ਼ੂ ਜਿਹੜਾ ਦੋਸਤੋ ਆਪਣਾ ਲੈ ਕੇ ਜਾ ਸਕਦੇ ਹੋ, ਠੀਕ। ਇਸ ਤੋਂ ਬਾਅਦ ਅਗਲੀ ਤੁਹਾਨੂੰ ਇੱਕ ਵੈੜ ਦਿਖਾਉਣੇ ਆ। ਅਰਸ਼ ਭਾਈ, ਇਹ ਦੂਜੇ ਨੰਬਰ 'ਤੇ ਆਪਣੇ ਕੋਲ HF ਵੱਛੀ ਆ ਗਈ ਆ।
ਹਾਂਜੀ, ਇਹ ਸੰਧੂ ਸਾਹਿਬ ਇਹ ਚੌਗੀ ਵੱਛੀ ਸੂਈ ਆ ਵੇਖੋ।
ਲਓ ਜੀ, ਚਾਰ ਦੰਦ ਮੂੰਹੋਂ ਵੱਛੀ ਹੈ ਜੀ। ਆਹ ਕਰੋ ਚੈੱਕ,
ਹਾਂਜੀ,
ਆਹ ਦੇਖੋ, ਠੀਕ ਹੈ ਜੀ। ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ ਸੂਈ ਆ ਵੱਛੀ। ਦਿਨ ਕਿੰਨੇ ਹੋ ਗਏ ਆ ਬਾਈ ਅਰਸ਼ ਸੂਈ ਨੂੰ ਇਹਨੂੰ?
ਇਹਨੂੰ ਸੰਧੂ ਸਾਹਿਬ ਕੋਈ 10 ਦਿਨ ਹੋ ਗਏ ਆ ਜੀ।
10 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ, ਭਾਵੇਂ ਇਦਾਂ ਹੀ ਬਹਿ ਜਾਈਏ ਇਹਦੇ ਥੱਲੇ।
ਲਓ,
ਆ ਵੇਖੋ, ਠੰਡੀ ਧੀਰੀ ਬਹੁਤ ਜ਼ਿਆਦੀ ਹੈ ਜੀ।
ਲਓ ਜੀ, 10 ਕੁ ਦਿਨ ਦਾ ਸਮਾਂ। ਅਰਸ਼, ਹੁਣ ਦੁੱਧ ਕੀ ਮੌਜੂਦ ਆ? ਹਾਂ ਬਿਲਕੁਲ ਹੁਣ
ਇਹਦੇ ਥੱਲੇ ਸੰਧੂ ਸਾਹਿਬ ਆਪਾਂ ਆਪਦੇ ਘਰੇ 12 ਲੀਟਰ ਦੁੱਧ ਬਣਾ ਕੇ ਦਵਾਂਗੇ, ਗਾਂ ਅਗਲੇ ਦੇ ਪਾਏ ਦਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, 12 ਲੀਟਰ 10 ਦਿਨਾਂ ਦੀ ਸੂਈ ਥੱਲੇ 12 ਲੀਟਰ ਬਿਲਕੁਲ ਹਾਜ਼ਰ ਆ। ਮਗਰ ਬੱਚਾ ਮੇਲ ਕਾਫ ਆ, ਦੇਖੋ ਜੀ, ਠੀਕ ਹੈ ਜੀ।
ਆਹ ਵੱਛਾ ਸੰਧੂ ਸਾਹਿਬ। ਹਾਂਜੀ,
ਮਗਰ ਮੇਲ ਕਾਫ ਆ ਤੇ 12 ਲੀਟਰ ਦੁੱਧ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਆ, ਠੀਕ ਹੈ ਜੀ, 10 ਦਿਨਾਂ ਦੀ ਸੂਈ ਦੇ ਥੱਲੇ। ਬਾਕੀ ਥਣ ਥੁਣ ਤੁਹਾਨੂੰ ਦਿਖਾਉਣੇ ਦੋਸਤੋ, ਪਹਿਲਣ ਵੱਛੀ ਆ ਜਿੱਦਾਂ ਕਿ, ਤੇ ਥਣ ਦੀ ਕੁਆਲਿਟੀ ਦੇਖੋ, ਆਹ ਦੇਖੋ ਜੀ, ਠੀਕ ਆ।
ਬਹੁਤ ਜ਼ਿਆਦਾ ਠੰਡੀ ਧੀਰੀ ਆ ਵੇਖੋ।
ਅਡਰ ਕੁਆਲਿਟੀ ਵੇਖੋ, ਥਣ ਦੀ ਕੁਆਲਿਟੀ ਦੇਖੋ, ਕਾਫੀ ਬੈਸਟ, ਠੀਕ ਹੈ ਜੀ, ਐਕਸੀਲੈਂਟ। ਆਹ ਦੇਖੋ, ਬਿਲਕੁਲ ਮੁੱਠੀ ਥਣ ਆ, ਠੀਕ ਹੈ ਜੀ। ਖੋਲ ਕੇ ਤੋੜ ਕੇ ਦਿਖਾਉਣੇ ਆ ਜੀ। ਬਿਲਕੁਲ ਨਵੀਂ ਵੱਛੀ ਆ, ਹਾਈਟ ਕੱਦ ਮੀਡੀਅਮ ਤੁਸੀਂ ਮੰਨ ਸਕਦੇ ਜੀ। ਨਵੀਂ ਵੱਛੀ ਆ ਦੋਸਤੋ, ਬਿਲਕੁਲ ਹਜੇ ਵਧਣਾ ਬੰਨਾ ਥੰਨਾ ਹੈਗਾ ਜਿਵੇਂ ਜਿਵੇਂ ਇਹੋ ਵੱਛੀ ਦੋਸਤੋ ਦੂਜੇ ਸੂਬੇ ਤੀਜੇ ਸੂਬੇ ਦੇ ਵਿੱਚ ਗਈ, ਠੀਕ ਆ।
ਲਓ ਜੀ, ਠੀਕ ਹੈ, ਠੀਕ। ਸੋ 12 ਲੀਟਰ ਬਿਲਕੁਲ ਮਿਲਕ ਜਿਹੜਾ ਅੱਜ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੁਆਈ ਕਰਨੀ। ਬਾਕੀ ਥਣ ਤੁਹਾਨੂੰ ਪ੍ਰੋਪਰ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਜਿਵੇਂ ਕਹਿ ਲਈਏ ਵੀ ਮੱਝਾਂ ਵਾਲਾ ਥਣ, ਉਹ ਥਣ ਜਿਹੜਾ ਵੱਛੀ ਦੇ ਲੱਗਾ। ਤੇ ਮੁੱਲ ਕੀ ਰਹੂਗਾ ਅਰਸ਼ ਦਾ?
ਇਹਦਾ ਮੁੱਲ ਸੰਧੂ ਸਾਹਿਬ ਆਪਾਂ ਕਰਦੇ ਹਾਂ 44,000 ਰੁਪਈਆ।
ਓਕੇ,
ਹਾਂ ਨਾ 41,000 ਦੀ ਵੱਛੀ ਦੇਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
41,000 ਦੀ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰਦੇ ਗਾਂ ਜੇ ਦੂਜੇ ਸੂਏ ਵੱਛੀ ਬਾਨੀ ਹੈ ਜੇ ਪਲੂਣੀ ਹੈ ਜੀ, ਪਹਿਲਣੀ ਹੈ ਜੀ, ਮੂੰਹੋਂ ਚਾਰ ਦੰਦ ਜੀ।
ਬਿਲਕੁਲ ਮੂੰਹੋਂ ਚੌਗੀ ਆ ਤੇ ਦੋਸਤੋ ਪਹਿਲਣ ਵੱਛੀ ਆ, ਠੀਕ ਆ।
ਹਾਂਜੀ
ਬਾਕੀ ਥਣ ਭਾਂਡਾ ਕਾਫੀ ਖੂਬਸੂਰਤ ਆ, ਪਸੰਦ ਆਊਗਾ। ਘਰੇਲੂ ਕਿਸੇ ਵੀਰ ਨੇ ਘਰੇ ਰੱਖਣੀ ਆ ਤਾਂ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੇ ਬਾਈ ਅਰਸ਼ ਦੇ ਨਾਲ। 41,000, ਠੀਕ ਆ ਜੀ, 41,000 ਜਿਹੜੀ ਦੋਸਤੋ ਇਸ ਦੀ ਪ੍ਰਾਈਜ਼ ਹੈਗੀ ਹੈ, ਠੀਕ ਆ।
ਹਾਂਜੀ।
ਜ਼ਰੂਰ ਤੁਸੀਂ ਬਾਈ ਅਰਸ਼ ਦੇ ਨਾਲ ਕੰਟੈਕਟ ਕਰ ਲਿਓ। ਇਸ ਤੋਂ ਬਾਅਦ ਨੈਕਸਟ ਅਗਲੀ ਜਿਹੜੀ ਦੋਸਤੋ ਤੁਹਾਨੂੰ ਵੈੜ ਦਿਖਾਉਣੀ ਹੈ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ। ਲਾਲ ਬਿਲਕੁਲ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਆ, ਸਾਹੀਵਾਲ ਅੰਗ ਦੇ ਵਿੱਚ ਅਗਲੀ ਜਿਹੜੀ ਵੈੜ। ਅਰਸ਼, ਇਹ ਸੂਆ ਕਿੰਨਵਾਂ ਸੂਈ ਦਾ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਸੂਆ ਸੰਧੂ ਸਾਹਿਬ ਘਰ ਵਾਲਿਆਂ ਦੂਜਾ ਗਿਆ, ਪਰ ਸੂਆ ਤੀਜਾ ਜੀ।
ਅੱਛਾ,
ਪਰਸੋਂ ਦੀ ਸੂਈ ਆਵੇ, ਨਾੜੂ ਨਾਲ ਵੱਛੀ ਗਿਆ ਵੇਖੋ, ਆਵੇ ਜੇ ਮੈਲਾ ਮੂਲਾ ਮਾਰਨ ਦੀ ਆ।
ਲਓ ਜੀ, ਨਾੜੂ ਬੱਚੇ ਦੇ ਨਾਲ ਆ, ਮਗਰ ਵੀ ਫੀਮੇਲ ਕਾਫ ਆ, ਬਿਲਕੁਲ ਸਾਹੀਵਾਲ ਅੰਗ ਦੇ ਵਿੱਚ ਮਗਰ ਵੀ ਫੀਮੇਲ ਕਾਫ। ਤੇ ਆਪ ਸੂਆ ਦੂਜਾ ਹੈ ਜੀ, ਤੀਜਾ।
ਨਹੀਂ ਨਹੀਂ, ਤੀਜਾ ਸੰਧੂ ਸਾਹਿਬ।
ਲਿਆਓ ਜੀ, ਆ ਕਰਿਓ ਇਹਨੂੰ ਮਾੜਾ ਜਿਹਾ।
ਇਹ ਸੂਸਾ ਜਾਈ ਆ
ਹਾਂ, ਕੱਲ ਸੂਈ, ਕੱਲ ਪਰਸੋਂ, ਪਰਸੋਂ, ਅੱਜ ਤੀਸਰਾ ਦਿਨ ਹੈ, ਅੱਜ ਤੀਜਾ ਦਿਨ ਆ ਦੋਸਤੋ, ਠੀਕ ਆ ਜੀ।
ਪਰਸੋਂ ਪਰਸੋਂ। ਹਾਂਜੀ।
ਪਰਸੋਂ ਦੀ ਸੂਈ ਆ ਤੇ ਅਡਰ ਕੁਆਲਿਟੀ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੀ ਆ ਦੋਸਤੋ, ਜਿੰਨਾ ਵੀ ਆਪਾਂ ਦਿਖਾ ਸਕਦੇ ਆ। ਆਹ ਕਰੋ ਚੈੱਕ। ਅਰਸ਼, ਬੌਲੇ ਦੇ ਵਿੱਚ ਕੀ ਸਥਿਤੀ ਅੱਜ?
ਇਹਦੇ ਥੱਲੇ ਸੰਧੂ ਸਾਹਿਬ ਆਪਾਂ 14 ਕਿਲੋ ਆਪਦੇ ਘਰੋਂ ਬੌਲਾ ਬਣਾ ਕੇ ਦਵਾਂਗੇ ਲੀਟਰ ਨਾਲ ਦੋ ਟਾਈਮਾਂ ਦਾ, ਗਾਂ ਅਗਲੇ ਦੇ ਪਾਏ ਦਾ ਜੀ।
ਠੀਕ ਹੈ ਜੀ। ਲਓ ਜੀ, 14 ਲੀਟਰ ਅੱਜ ਜਿਹੜਾ ਦੋਸਤੋ ਬਿਲਕੁਲ ਬੌਲਾ ਹਾਜ਼ਰ ਆ। ਬੇਨ ਤੁਸੀਂ ਵੇਖ ਸਕਦੇ ਜੀ, ਮਿਲਕ ਬੇਨ ਕਾਫੀ ਮੋਟੀ, ਦੋਵਾਂ ਸਾਈਡਾਂ ਤੋਂ ਤੁਹਾਨੂੰ ਨਜ਼ਰ ਆ ਜਾਊਗੀ, ਠੀਕ ਹੈ ਜੀ। ਤੇ ਚਵਾਈ ਅਰਸ਼ ਕਿ ਦੱਸੋ ਕਿੱਦਾਂ ਦੀ ਹੈ?
ਚਵਾਈ ਥਣਾ ਥੁਣਾ ਦੀ ਆਪਣੀ ਗਰੰਟੀ ਹੋਊ, ਕੋਈ ਭੂਰ ਛਟਾ ਹੋਇਆ, ਇੱਕ ਨੰਬਰ ਚਵਾਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਸੇ ਤਰ੍ਹਾਂ ਦਾ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਪੈਂਦੀ ਲੈਂਦੀ ਹੈ?
ਨਹੀਂ, ਵੰਗਾ ਲਈਦਾ ਲੈਂਦੀ ਮਾੜਾ ਜਿਹਾ ਜੀ। ਹਾਂਜੀ, ਬਾਕੀ ਸੀਲ ਸਾਊ ਬੜੀ ਹੈ, ਛੱਡ ਛੁੱਡ ਨਹੀਂ ਮਾਰਦੀ, ਵੰਗਾ ਲੈਂਦੀ ਹੈ ਜੀ।
ਚਲੋ ਵੈਸੇ ਵਹਿੜਾਂ ਨੂੰ ਆਪਾਂ ਪਾ ਵੀ ਲੈਂਦੇ ਆ ਨਾਰਮਲੀ।
ਹਾਂਜੀ ਹਾਂਜੀ, ਔਰ ਵੈੜਾਂ ਨੂੰ ਤੇ ਨਾਰਮਲ ਹਰ ਕੋਈ ਪਾਉਂਦਾ, ਘਰੇਲੂ ਵੀ ਪਾਉਂਦਾ ਹੀ ਆ ਤੇ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਬਿਲਕੁਲ ਇਹਨੂੰ ਖੋਲ ਕੇ ਕਰੀਏ ਪੇਸ਼। ਤੀਸਰਾ ਦਿਨ ਹੈ ਦੋਸਤੋ ਅੱਜ, ਠੀਕ ਹੈ ਜੀ, ਤੀਜਾ ਹੀ ਸੂਆ, 3 ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਫੀਮੇਲ ਕਾਫ। ਬੌਲਾ ਚੰਗਾ, ਬੌਲਾ ਵਧੀਆ ਤੇ ਚੱਲ ਰਹੀ ਹੈ, ਠੀਕ ਹੈ ਜੀ, ਜਿਵੇਂ ਕਿ ਹੁਣ ਅੱਜ ਤੀਸਰੇ ਦਿਨ ਦੇ ਵਿੱਚ। ਤੇ ਬਾਕੀ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ ਵੀ ਸਟਾਰਟਿੰਗ ਜਿਹੜੀ ਹੈ ਚੰਗੀ ਆ ਬੌਲੇ ਦੇ ਵਿੱਚ। ਬੌਲਾ ਕਿੰਨਾ ਦੱਸਿਆ ਸੀਗਾ?
ਬੌਲਾ ਸੰਧੂ ਸਾਹਿਬ 14 ਕਿਲੋ ਆਪਦੇ ਘਰ ਆਪਾਂ ਬਣਾ ਕੇ ਦਵਾਂਗੇ ਜੀ।
14 ਕਿਲੋ, ਠੀਕ ਹੈ ਜੀ।
ਹਾਂਜੀ। ਇਹ ਸੂਸਾ ਚਾਹੀਏ ਵੈੜ।
ਆਹ ਦੇਖੋ, ਠੀਕ ਹੈ ਜੀ। ਸੋ ਬਿਲਕੁਲ ਜਿਹੜਾ ਦੋਸਤੋ ਸਰੀਰ ਆਪਣਾ ਚੱਕ ਲੂਗੀ, ਜਿਵੇਂ ਆਪਾਂ ਕਹਿ ਲਈਏ ਵੀ 2-4 ਦਿਨਾਂ ਤੱਕ ਨਾਰਮਲੀ ਪੱਠੇ ਪੁੱਠੇ ਪਸ਼ੂ ਪੂਰੀ ਡਾਈਟ ਲੈਣ ਲੱਗ ਪਏ, ਇੱਕ ਵਾਰੀ ਜਿਹੜਾ ਦੋਸਤੋ ਫਿਰ ਭਰ ਜਾਊਗੀ, ਠੀਕ ਆ। ਤੇ 14 ਕਿੱਲੋ ਜਿਹੜਾ ਬੌਲਾ ਕਿਸੇ ਵੀਰ ਨੇ ਚੋ ਲੈਣਾ ਹੁਣ ਮੌਕੇ ਦਾ, ਠੀਕ ਹੈ ਜੀ। ਸਾਰੇ ਪਸ਼ੂ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਬਿਲਕੁਲ ਨਵੇਂ ਆ ਤੇ ਤਾਜ਼ੇ ਸੋਏ ਸਵਾਏ ਆ, ਠੀਕ ਆ ਜੀ। ਪਹਿਲਣ ਵੱਛੀ ਤੁਹਾਨੂੰ ਦਿਖਾਤੀ ਆ ਚਾਰ ਦੰਦ ਮੂੰਹੋਂ, ਪਹਿਲਾ ਪਲੂਣ ਜਿਹੜੀ ਇੱਕ ਝੋਟੀ ਦਿਖਾਤੀ ਆ, ਠੀਕ ਹੈ ਜੀ। ਮਗਰ ਸੌਰੀ ਮਗਰ ਉਹਦੇ ਕੱਟੀ ਸੀਗੀ। ਤੇ ਇੱਕ ਜਿਹੜੀ ਲਾਸਟ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਇਹ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਵੈੜ ਦਿਖਾਤੀ ਆ। ਅਰਸ਼, ਰੇਟ ਕੀ ਰਹੂਗਾ ਮੁੱਲ ਲੈਣ ਦੇਣ ਦਾ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆ ਆਪਾਂ 43,000 ਰੁਪਈਆ।
ਅੱਛਾ ਜੀ,
ਹਾਂਜੀ, ਹਾਂ ਨਾ ਜਿਹੜੀ ਵੱਛੀ ਆਪਾਂ 40,000 ਦੀ ਦਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
40 ਦੀ,
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਵੀਰ ਭਰਾ ਦਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਹਾਂ ਨਾ ਜਿਹੜੀ ਦੋਸਤੋ 40,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। 42 43 ਆ, ਕੁਛ ਵੀ ਉੱਪਰ ਡਿਮਾਂਡ, ਪਰ 40,000 ਦੇ ਵਿੱਚੋਂ ਆ ਲੈਸ ਆ, ਠੀਕ ਹੈ ਜੀ, ਉਹ ਜ਼ਰੂਰ ਕਰ ਦਿੱਤੀ ਜਾਊਗੀ, ਠੀਕ ਹੈ ਜੀ। ਤੇ ਇਹ ਅੱਜ ਤਿੰਨ ਨਗ ਸੀਗੇ ਬਾਈ ਅਰਸ਼ ਦੇ ਕੋਲ, ਤੇ ਤਿੰਨੇ ਨਗ ਜਿਹੜੇ ਦੋਸਤੋ ਬਿਲਕੁਲ ਤਾਜ਼ੇ ਸੋਏ ਸਵਾਏ ਆ, ਦੁੱਧ ਤੇ ਆ, ਬੌਲੇ ਤੇ ਆ। ਤਸੱਲੀ ਤੁਸੀਂ ਆਪਦੀ ਦੋ ਡੰਗ ਚੁਆਈ ਕਰਕੇ ਕਰ ਸਕਦੇ ਜੀ। ਅਰਸ਼, ਬੋਲ ਦੋ ਨੰਬਰ ਬਈ ਆਪਣੇ ਸੰਪਰਕ।
8699312660, 9851 31 321।
ਠੀਕ ਹੈ ਭਰਾ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਬਾਈ ਅਰਸ਼, ਠੀਕ ਹੈ ਜੀ। ਤੇ ਪਿੰਡ ਸੁਰ ਸਿੰਘ ਤੁਸੀਂ ਖਾਸ ਵਿਜ਼ਿਟ ਕਰ ਸਕਦੇ ਜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।